ਯਮਦੂਤ ਦਾ ਝੋਟਾ, ਇਹਨੂੰ ਕਹਿੰਦੇ ਆ ਯਮਦੂਤ ਦਾ ਝੋਟਾ। ਪੰਜਾਬੀਆਂ ਦੇ ਸ਼ੌਂਕ ਵੱਖਰੇ ਆ। ਮੁੰਡੇ ਨੇ ਟਰੈਕਟਰ ਤਿਆਰ ਕੀਤਾ, ਦੇਖੋ ਤੁਸੀਂ ਟਾਇਰ ਦੇਖੋ ਯਾਰ, ਕਹਿੰਦੇ ਟਾਇਰ ਨਾ ਸਪੈਸ਼ਲ ਇੰਡੀਆ ਦੇ ਵਿੱਚ ਇੱਕੋ ਹੀ ਟਰੈਕਟਰ ਤੇ ਪਾਏ ਆ, ਇਹਦੀ ਪਾਏ। ਤੁਸੀਂ ਟਾਇਰਾਂ ਦਾ ਸਾਈਜ਼ ਦੇਖੋ, ਸਪੈ- ਇੱਕ ਹਿਸਾਬ ਨਾਲ ਤੁਸੀਂ ਐਂ ਸਮਝ ਲਓ ਵੀ ਜਿਵੇਂ ਸਪੈਸ਼ਲੀ ਬਣਾਏ ਹੁੰਦੇ ਆ ਟਰੈਕਟਰ ਵਾਸਤੇ। ਤੇ ਪਿੱਛੇ ਮਿਊਜ਼ਿਕ ਸਿਸਟਮ ਦੇਖੋ ਯਾਰ, ਯਮਦੂਤ ਦਾ ਝੋਟਾ ਲੱਗਦਾ ਦੂਰੋਂ ਆਉਂਦਾ ਵੀ ਝੋਟਾ। ਤੇ ਸਾਰਾ ਖਰਚਾ ਕਿੰਨਾ ਹੋਇਆ ਗਾਂਹ ਵੀਡੀਓ ਵਿੱਚ ਬਾਈ ਨੇ ਸਾਰਾ ਕੁਝ ਦੱਸਿਆ, ਤੇ ਵੀਡੀਓ ਸਾਰੀ ਦੇਖੋ, ਕੱਲੀ ਕੱਲੀ ਚੀਜ਼ ਦੱਸੀ ਹੈ ਟਰੈਕਟਰ ਬਾਰੇ ਤੇ ਕੱਲਾ ਕੱਲਾ ਅੰਗ ਟਰੈਕਟਰ ਦਾ ਦਿਖਾਇਆ ਵੀਡੀਓ ਦੇ ਵਿੱਚ। ਬਾਈ ਕਹਿੰਦਾ ਸਾਢੇ ਤਿੰਨ ਲੱਖ ਰੁਪਏ ਇਕੱਲੇ ਟਾਇਰਾਂ ਤੇ ਲੱਗਿਆ, ਤੇ ਗਾਂਹ ਕਿੰਨਾ ਖਰਚਾ ਹੋਇਆ ਤੁਹਾਨੂੰ ਵੀਡੀਓ ਵਿੱਚ ਦੱਸਦੇ ਆ ਸਾਰਾ। ਸਾਢੇ ਤਿੰਨ ਲੱਖ ਦੇ ਤਾਂ ਇਕੱਲੇ ਟਾਇਰ ਆ ਇਹਦੇ। ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਆਪਾਂ ਆਏ ਹੋਏ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਕਹਿੰਦੇ ਹੁੰਦੇ ਆ ਪੰਜਾਬੀਆਂ ਦੇ ਸ਼ੌਂਕ ਬਹੁਤ ਵੱਲੇ ਹੁੰਦੇ ਆ। ਪੰਜਾਬੀ ਨੌਜਵਾਨ ਜੇ ਆਪਣੀ ਸਿੱਖੀ ਸਰਦਾਰੀ ਸਾਂਭ ਕੇ ਰੱਖਦੇ ਆ, ਸੋਹਣੇ ਸੁਨੱਖੇ ਨੌਜਵਾਨ ਹੁੰਦੇ ਆ, ਤੇ ਉਹਨਾਂ ਦੇ ਸ਼ੌਂਕ ਵੀ ਬਹੁਤ ਜ਼ਿਆਦਾ ਸੋਹਣੇ ਸੁਨੱਖੇ ਤੇ ਬਹੁਤ ਮਹਿੰਗੇ ਸ਼ੌਂਕ ਪਾਲਦੇ ਆ ਪੰਜਾਬੀ ਲੋਕ। ਕਹਿੰਦੇ ਆ ਬਹੁਤ ਬਾਹਰਲੇ ਸਟੇਟਾਂ ਦੇ ਲੋਕ ਕਹਿੰਦੇ ਪੰਜਾਬ ਨਸ਼ੇ 'ਚ ਉੱਜੜ ਗਿਆ, ਪੰਜਾਬ ਦੇ ਬਾਹਰ ਜਾ ਵੜੀ, ਪਰ ਪੰਜਾਬ ਦੀ ਕਰੀਮ ਆਪਾਂ ਵੇਖਦੇ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇੱਥੇ ਆਈ ਹੋਈ ਹੈ ਤੇ ਦਸਤਾਰਾਂ ਸਜਾਈਆਂ। ਜੇ ਨੌਜਵਾਨਾਂ ਦੇ ਆਪਾਂ ਸ਼ੌਂਕ ਵੀ ਤੁਹਾਨੂੰ ਦਿਖਾਉਣੇ, ਸਾਡੇ ਪੰਜਾਬੀਆਂ ਦੇ ਸ਼ੌਂਕ ਵੇਖੋ। ਮਗਰ ਇੱਕ ਤੁਹਾਨੂੰ ਟਰੈਕਟਰ ਦਿਖਾ ਰਹੇ ਆ ਜਿਹੜਾ ਬਾਈ ਨੇ ਮੋਡੀਫਾਈ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਜਿੱਡਾ ਜਿਹੜੇ ਹਿਸਾਬ ਨਾਲ ਮੈਂ ਆ, ਮੇਰੇ ਤਾਂ ਕੱਦ ਦੇ ਬਰਾਬਰ ਟਰੈਕਟਰ ਦੇ ਟਾਇਰ ਆ, ਐਡੇ ਐਡੇ ਟਾਇਰ ਆ। ਬਾਈ ਨੇ ਬਹੁਤ ਜ਼ਿਆਦਾ ਪੈਸਾ ਲਾ ਕੇ ਟਰੈਕਟਰ ਤਿਆਰ ਕੀਤਾ। ਬਾਈ ਨਾਲ ਆਪਾਂ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਸਾਰੀ ਗੱਲਬਾਤ। ਆ ਜਾਓ ਤੇ ਆਪਾਂ ਦਿਖਾਉਣੇ ਆ। ਵੇਖੋ ਤੁਸੀਂ ਟਾਇਰ ਦੇਖ ਸਕਦੇ ਹੋ ਤੇ ਆ ਜਿਹੜਾ ਮਗਰ ਵਾਲਾ ਟਾਇਰ ਦੇਖੋ, ਮੇਰੇ ਕੱਦ ਤੋਂ ਤਾਂ ਨਹੀਂ ਟੱਪ ਰਿਹਾ ਵੀ ਐਡੇ ਐਡੇ ਟਾਇਰ ਟਰੈਕਟਰ ਤੇ ਪਾਏ ਹੋਏ ਆ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ, ਸਾਰੀ ਪੁੱਛਦੇ ਆ ਤੇ ਸਾਰੀ ਜਾਣਕਾਰੀ ਲਈ। ਆਪਾਂ ਬਾਈ ਕੋਲੇ ਪਹੁੰਚੇ, ਬਾਈ ਦਾ ਪੁੱਛਦੇ ਆ ਟਰੈਕਟਰ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਬਾਈ।
ਫਤਿਹ। ਬਾਈ ਜੀ, ਪਹਿਲਾਂ ਤਾਂ ਐਂ ਦੱਸੋ ਆਪਣਾ ਕਿਹੜਾ ਇਲਾਕਾ, ਕਿਹੜਾ ਪਿੰਡ ਤੋਂ ਬਿਲੋਂਗ ਕਰਦੇ, ਕੀ ਨਾਮ ਆ ਆਪਣਾ?
ਆਪਾਂ ਵੀਰੇ ਹਾਕਮ ਸਿੰਘ ਵਾਲਾ ਪਿੰਡ ਹੈਗਾ, ਬਠਿੰਡੇ ਏਰੀਆ ਦਾ ਆਖਰੀ ਪਿੰਡ ਆ।
ਠੀਕ ਹੈ ਬਾਈ।
ਮੇਰਾ ਨਾਮ ਹੈਗਾ ਅਰਸ਼ਦੀਪ ਸਿੰਘ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਆਪਣਾ ਕਿੱਤਾ ਖੇਤੀਬਾੜੀ ਹੈ?
ਹਾਂਜੀ ਵੀਰੇ, ਕਿੱਤਾ ਖੇਤੀਬਾੜੀ।
ਤੇ ਬਾਈ ਜਿਵੇਂ ਆਪਾਂ ਵੇਖ ਰਹੇ ਹਾਂ ਤੁਸੀਂ ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ ਵਾ ਹਨਾ, ਖੇਤੀਬਾੜੀ ਤੁਸੀਂ ਕਰਦੇ ਹੋ, ਕੀ ਘਰ ਦੇ ਨਹੀਂ ਕੁਛ ਜਦੋਂ ਤੁਸੀਂ ਇੰਨਾ ਪੈਸਾ ਲਾਇਆ, ਟਾਇਰ ਐਡੇ ਚੌੜੇ ਪਏ, ਘਰਦਿਆਂ ਨੇ ਕੁਛ ਤੁਹਾਨੂੰ ਪਹਿਲਾਂ ਬੋਲੇ ਨਹੀਂ ਵੀ ਤੁਸੀਂ ਇਹ ਕੀ ਕਰੀ ਜਾਂਦੇ ਆ, ਵੀ ਆਪਾਂ ਵਾਹੀ ਐਸੇ ਟਰੈਕਟਰ ਲਿਆਂਦਾ ਪਰ ਤੁਸੀਂ ਕੀ ਬਣਾਈ ਜਾਂਦੇ ਆ ਇਹਨੂੰ?
ਨਹੀਂ ਵੀਰੇ, ਪਹਿਲਾਂ ਕਹਿੰਦੇ ਸੀ ਪਰ ਹੁਣ ਸਪੋਰਟ ਕਰਦੇ ਜਦੋਂ ਵੀ ਮਤਲਬ ਖਿੱਚ ਦਾ ਕੇਂਦਰ ਬਣਦਾ ਹੈਗਾ, ਹੁਣ ਸਪੋਰਟ ਕਰ।
ਹਾਂ, ਜਾਣੀ ਕਿ ਹੁਣ ਆਪਾਂ ਵੇਖ ਰਹੇ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੁਸੀਂ ਬਾਈ ਆਏ ਹੋਏ ਆ, ਹਰੇਕ ਵਾਰੀ ਆਉਣੇ ਆ ਇੱਥੇ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ?
ਹਾਂਜੀ ਵੀਰੇ, ਹਰੇਕ ਵਾਰ ਆਉਣੇ ਵੀਰੇ, ਸਾਨੂੰ ਸੱਤ ਸਾਲ ਹੋ ਗਏ ਲਗਾਤਾਰ ਆਉਣੇ ਹੈਗੇ ਬਿਨਾਂ ਨਾਗੇ ਤੋਂ।
ਠੀਕ ਹੈ ਬਾਈ, ਹਰੇਕ ਵਾਰੀ ਆਪਣਾ ਟਰੈਕਟਰ ਲੈ ਕੇ ਆਉਣੇ ਆ।
ਹਾਂਜੀ ਵੀਰੇ। ਹਾਂਜੀ ਵੀਰੇ, ਹਰ ਵਾਰ ਟਰੈਕਟਰ ਲਿਆਉਣੇ, ਸੰਗਤ ਲੈ ਕੇ ਆਉਣੇ ਅਸੀਂ ਇੱਥੇ।
ਕਿੰਨੇ ਦਿਨਾਂ ਤੋਂ ਬਾਈ ਤੁਸੀਂ ਆਉਣੇ ਆ ਤੇ ਕਿੰਨੇ ਦਿਨ ਰਹਿੰਦੇ ਆ ਇੱਥੇ ਫਿਰ?
ਅਸੀਂ ਵੀਰੇ ਤੁਸੀਂ ਲਾ ਲਓ ਪਿਛਲੇ ਸਾਲ ਤਾਂ ਜੀ ਚੌਵੀ ਤਰੀਕ ਨੂੰ ਆਏ ਸੀ, ਐਤਕੀ ਇੱਕੀ ਤਰੀਕ ਨੂੰ ਆ ਗਏ ਸੀ ਵੀਰੇ ਜੀ।
ਵੇਖੋ ਬਈ, ਹਾਕਮ ਸਿੰਘ ਵਾਲਾ ਬਠਿੰਡਾ ਤੋਂ ਨੌਜਵਾਨ ਆ। ਜਿਵੇਂ ਆਪਾਂ ਅੱਜ ਕੱਲ੍ਹ ਵੇਖਦੇ ਨੌਜਵਾਨ ਪੜ੍ਹਾਈ ਕਰਕੇ, ਪਲੱਸ ਟੂ ਕਰਕੇ, ਆਈਲੈਟਸ ਕਰਕੇ ਕਹਿੰਦੇ ਬਾਹਰ ਜਾਈ ਜਾਂਦੇ, ਮੁੰਡੇ ਕੁੜੀਆਂ ਬਾਹਰ ਜਾਈ ਜਾਂਦੇ ਆ। ਲੋਕ ਬਹੁਤ ਗੱਲਾਂ ਕਰਦੇ ਆ, ਕਿਹੜੀ ਪੰਜਾਬ ਦੀ ਕਰੀਮ ਆ ਉਹ ਤਾਂ ਬਾਹਰ ਜਾ ਵੜੀ, ਪੰਜਾਬ ਖਾਲੀ ਹੋ ਗਿਆ। ਪਰ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਪੰਜਾਬ ਦੀ ਜਿਹੜੀ ਸਾਰੀ ਕਰੀਮ ਆ, ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਤੇ ਇੱਥੇ ਆਏ ਹੋਏ ਆਪਾਂ। ਤੁਸੀਂ ਪੰਜਾਬੀਆਂ ਦੇ ਸ਼ੌਂਕ ਵੀ ਦੇਖੋ, ਜਿਨ੍ਹਾਂ ਨੂੰ ਵੇਖ ਕੇ ਆਪਾਂ ਜਦੋਂ ਆਪਣਾ ਮੋਰਚਾ ਚੱਲ ਰਿਹਾ ਸੀ ਉਦੋਂ ਆਪਾਂ ਵੇਖਿਆ ਬਾਹਰਲੀਆਂ ਸਟੇਟਾਂ ਵਾਲੇ ਵੀ ਗੱਲਾਂ ਕਰਦੇ ਸੀ ਵੀ ਕਿਸਾਨਾਂ ਕੋਲੇ, ਇਹਨਾਂ ਕੋਲ ਟਰੈਕਟਰ ਵੱਡੇ ਆ, ਇਹਨਾਂ ਕੋਲੇ ਗੱਡੀਆਂ ਮਹਿੰਗੀਆਂ, ਪਰ ਜੇ ਕਮਾਈ ਕਰਦੇ ਆ ਨਾਲ ਨਾਲ ਆਪਣੇ ਸ਼ੌਂਕ ਵੀ ਪੂਰਦੇ ਆ। ਬਾਈ ਕਿੰਨੀਆਂ ਪੜ੍ਹੇ ਹੋ?
ਅਸੀਂ ਵੀਰੇ ਮੈਂ ਪਲੱਸ ਟੂ ਕੀਤੀ ਹੈ ਵੀਰੇ।
ਬਈ ਤੁਸੀਂ ਪਲੱਸ ਟੂ ਕੀਤੀ ਹੈ, ਜਿਵੇਂ ਅੱਜ ਕੱਲ੍ਹ ਬਾਹਲਾ ਰੁਝਾਨ ਚੱਲੀ ਜਾਂਦਾ, ਹਰੇਕ ਪਲੱਸ ਟੂ ਕਰਕੇ ਬਾਹਰ ਜਾਂਦਾ, ਤੁਹਾਡੇ ਮਨ ਦੇ ਵਿੱਚ ਇਹ ਗੱਲ ਨਹੀਂ ਵੀ ਬਾਹਰ ਜਾ ਕੇ?
ਵੀਰੇ ਆਈ ਸੀ, ਪਰ ਇਹ ਜਿਹੜਾ ਸ਼ੌਂਕ ਸੀ, ਸ਼ੌਂਕ ਜਾਣ ਨਹੀਂ ਦਿੰਦਾ ਵੀਰੇ ਬਾਹਰ।
ਅੱਛਾ, ਵੇਖੋ ਬਾਈ ਕਹਿੰਦਾ ਸ਼ੌਂਕ ਜਾਂਦੇ ਤਾਂ ਬਾਈ ਜਿਹੜੇ ਮੰਨ ਲਾ ਟਰੈਕਟਰ ਆਪਾਂ ਰਾਤ ਕੱਲ੍ਹ ਪਰਸੋਂ ਦੇ ਵੇਖੇ ਨੇ, ਖਿੱਚ ਦਾ ਕੇਂਦਰ ਬਣਿਆ, ਸਾਰੇ ਲੋਕ ਆਸੇ ਪਾਸੇ ਖੜਦੇ ਆ ਨਾ। ਇਹ ਬਈ ਪਹਿਲਾਂ ਤਾਂ ਇਹ ਦੱਸੋ ਇਹਨੂੰ ਮੋਡੀਫਿਕੇਸ਼ਨ ਕਰਦੇ ਖਰਚਾ ਕਿੰਨਾ ਆ ਗਿਆ ਬਈ?
ਖਰਚਾ ਵੀਰੇ ਹਜੇ ਤਾਂ ਲੱਗੀ ਜਾਂਦੇ, ਫਿਲਹਾਲ ਦੀ ਘੜੀ ਤੁਸੀਂ ਲਾ ਲਓ ਦਸ ਲੱਖ ਪਲੱਸ ਹੀ ਲੱਗ ਗਿਆ ਇਹ ਤੇ।
ਦਸ ਲੱਖ ਤੋਂ ਬਾਅਦ, ਜਾਣੀ ਕਿ ਟਰੈਕਟਰ ਦੇ ਰੇਟ ਤੋਂ ਵੱਧ ਪੈਸੇ ਉੱਤੇ ਲੱਗ ਚੁੱਕੇ ਆ।
ਹਾਂ, ਨਵਾਂ ਟਰੈਕਟਰ ਆ ਜੂ ਵੀਰੇ ਇੱਕ।
ਜਿਵੇਂ ਬਈ ਆਪਾਂ ਵੇਖਦੇ ਜਿਹੜੇ ਟਾਇਰ ਆ ਮੂਲ, ਇਹ ਟਾਇਰਾਂ ਬਾਰੇ ਜਾਣਕਾਰੀ ਦਿਓ ਬਈ, ਟਾਇਰ ਕਿਸ ਚੀਜ਼ ਦੇ ਪਾਏ ਵੇ ਜਿਹੜੇ ਏਡੇ ਏਡੇ ਟਾਇਰ, ਇਹ ਕਾਹਦੇ ਯੂਜ਼ ਹੁੰਦੇ ਆ, ਸਪੈਸ਼ਲ ਬਣਵਾਏ ਆ, ਬਾਹਰੋਂ ਆਏ ਆ ਜਾਂ ਇੱਥੋਂ ਹੀ ਮਿਲੇ ਆ?
ਨਹੀਂ ਵੀਰੇ, ਟਾਇਰ ਟੂਰ ਯਾਰ ਵੇਖੋ ਹੁਣ ਝੂਠ ਬੋਲਣ ਦਾ ਕਿਉਂ ਐਵੇਂ, ਇਹ ਚੀਜ਼ ਇੱਧਰੋਂ ਹੀ ਮਿਲ ਜਾਂਦੀ ਹੈਗੀ।
ਹਾਂ, ਨਹੀਂ ਜਿਵੇਂ ਬਈ ਆਪਾਂ ਵੀ ਵੇਖਦੇ ਆ ਵੀਡੀਓ ਵਿੱਚ ਅੱਜ ਕੱਲ੍ਹ ਸਟੰਟ ਜਿਹੜੇ ਕਰਦੇ ਮੁੰਡੇ, ਉਹ ਕਹਿੰਦੇ ਅਸੀਂ ਬਾਹਰੋਂ ਕਰਾਉਣੇ ਆ, ਬਾਹਰੋਂ ਸਾਦੇ ਆ, ਮਹਿੰਗੇ ਹੁੰਦੇ ਆ।
ਵੀਰੇ ਝੂਠ ਦੇ ਜਿੰਨੇ ਮਰਜ਼ੀ ਬੋਲੀ ਜਾਓ, ਇਹ ਇੱਧਰੋਂ ਹੀ ਚੀਜ਼ ਮਿਲ ਜਾਂਦੀ ਹੈਗੀ, ਜਿੰਨੇ ਮਰਜ਼ੀ ਲੈ ਲਓ।
ਜਾਣੀ ਕਿ ਮੈਨੂੰ ਦੋ ਸਵਾ ਦੋ ਫੁੱਟ ਚੌੜਾ ਟਾਇਰ ਹੈਗਾ ਹਨਾ ਬਈ?
ਇਹ ਵੀਰੇ ਢਾਈ ਫੁੱਟ ਚੌੜਾ ਹੈਗਾ।
ਢਾਈ ਫੁੱਟ ਚੌੜਾ ਟਾਇਰ ਆ ਬਈ। ਆਪਾਂ ਵੀਡੀਓ 'ਚ ਦੇਖਦੇ ਆ ਜਿਹੜੇ ਮੁੰਡੇ ਸਟੰਟ ਕਰਦੇ ਜਾਂ ਉਹ ਦੱਸਦੇ ਵੀ ਅਸੀਂ ਬਾਹਰੋਂ ਇੰਪੋਰਟ ਕਰਾਉਣੇ ਆ, ਇੱਧਰੋਂ ਮਿਲਦਾ ਨਹੀਂ, ਪਰ ਬਾਈ ਕਹਿੰਦਾ ਸਾਰਾ ਕੁਝ ਇੱਥੋਂ ਮਿਲ ਜਾਂਦਾ। ਬਾਈ ਤੁਸੀਂ ਪੰਜਾਬ 'ਚੋਂ ਲਿਆ ਕੇ ਪੰਜਾਬ ਤੋਂ ਬਾਹਰੋਂ ਇਹਦਾ ਸਮਾਨ ਲਿਆਂਦਾ ਹੈਗਾ?
ਇਹ ਵੀਰੇ ਨਵੇਂ ਸ਼ਹਿਰੋਂ ਲਏ ਆ, ਗਿਰਨ ਟਾਇਰ ਵਾਲੇ ਤੋਂ ਚਾਰੇ ਟਾਇਰ।
ਇਹ ਸਪੈਸ਼ਲ ਇਹ ਬਈ ਤਿਆਰ ਕਰਵਾਏ ਆ ਕਿ ਆਉਂਦੇ ਆ ਇੱਕ ਐਸੀ ਚੀਜ਼ ਦੇ ਪੈਂਦੇ ਆ ਟਾਇਰ ਇਹ?
ਇਹ ਇਹ ਕਿਸੇ ਦੇ ਨਹੀਂ ਪੈਂਦੇ ਉਹ ਵੀਰੇ, ਸਪੈਸ਼ਲ ਹੀ ਆਏ ਸੀ ਮਤਲਬ ਟਰੈਕਟਰ ਲਈ ਸਭ ਤੋਂ ਪਹਿਲਾਂ ਇੰਡੀਆ 'ਚ ਆਪਾਂ ਹੀ ਪਾਤੇ ਸੱਤ ਸੌ ਦਸ ਨੰਬਰ ਇਹ।
ਜਾਂ ਜਾਣੀ ਕਿ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਆਪਣੇ ਟਰੈਕਟਰ ਸਵਰਾਜ ਦੇ ਪਏ ਹੋਏ ਆ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਜਿਵੇਂ ਸਟੀਅਰਿੰਗ ਵੀ ਆਪਾਂ ਵੇਖ ਸਕਦੇ ਆ ਬਾਈ, ਪੰਜਾਬ ਨਾਲ ਬਾਈ ਦਾ ਖਾਸਾ ਪਿਆਰਾ, ਸਟੀਅਰਿੰਗ ਦੇ ਉੱਤੇ ਪੰਜਾਬ ਦੀ ਫੋਟੋ ਨਕਸ਼ਾ ਬਣਾਇਆ ਵਾ। ਤੇ ਬਾਈ ਸਟੀਅਰਿੰਗ ਆ ਕਿਸ ਚੀਜ਼ ਦਾ ਬਣਿਆ ਹੋਇਆ ਜਿਹੜਾ ਇਹ ਬਣਿਆ ਵਾ?
ਇਹ ਸਟੀਅਰਿੰਗ ਵੀਰੇ ਕੰਪਲੀਟ ਹੀ ਲਿਆ ਸੀਗਾ ਆਪਾਂ।
ਠੀਕ ਹੈ ਬਾਈ,
ਹਾਂਜੀ ਵੀਰੇ, ਬੈਚਿੰਗ ਮਤਲਬ ਸਪੈਸ਼ਲ ਲਵਾਈ ਆਪਾਂ ਪੰਜਾਬ ਵਾਲੀ।
ਠੀਕ ਹੈ ਬਾਈ।
ਹਾਂਜੀ ਵੀਰੇ।
ਤੇ ਬਾਈ ਜਿਵੇਂ ਆਪਾਂ ਵੇਖੀਏ ਇੱਥੇ ਲੋਕ ਇਕੱਠੇ ਹੋਈ ਜਾਂਦੇ ਨੇ ਤਾਂ ਨਾ, ਕਿੰਨੇ ਕੁ ਸ਼ਾਮ ਤੱਕ ਤੁਹਾਨੂੰ ਪਤਾ ਲੱਗਦਾ ਵੀ ਕਿੰਨੇ ਕੁ ਲੋਕ ਫੋਟੋਆਂ ਕਰਾ ਜਾਂਦੇ, ਵੀਡੀਓ ਬਣਾ ਜਾਂਦੇ ਇੱਥੇ?
ਹਾਂਜੀ ਵੀਰੇ। ਨਹੀਂ ਵੀਰੇ, ਅੰਦਾਜ਼ਾ ਨਹੀਂ ਰਹਿੰਦਾ, ਬਹੁਤ ਭਰਾ ਆਉਂਦੇ ਮਿਲਣ, ਬਹੁਤ ਜਾਣਦੇ ਵੀ ਆ ਤੇ ਨਵੇਂ ਵੀ ਜਾਣਨ ਲੱਗਦੇ ਹੈਗੇ।
ਹਾਂ ਹਾਂ ਬਾਈ, ਜਿਵੇਂ ਇਹ ਤੁਸੀਂ ਨਾਂ ਰੱਖਿਆ ਯਮਦੂਤ ਦਾ ਝੋਟਾ, ਤੁਹਾਡੀ ਇੰਸਟਾਗ੍ਰਾਮ ਤੇ ਵੀ ਲੋਕ ਬਹੁਤ ਫੋਲੋਅਰ ਹੈਗੇ ਆ ਨਾ, ਬਹੁਤ ਲੋਕ ਤੁਹਾਨੂੰ ਸਪੋਰਟ ਕਰਦੇ।
ਹਾਂਜੀ।
ਇਹ ਨਾਂ ਕਿਵੇਂ ਦਿਮਾਗ ਦੇ ਵਿੱਚ ਆਇਆ ਬਾਈ? ਦੂਰੋਂ ਲੱਗ ਵੀ ਵੈਸੇ ਕਹੀਏ ਝੋਟੇ ਵਾਂਗੂ ਲੱਗ ਰਿਹਾ, ਕਿਵੇਂ ਨਾਂ ਆਇਆ ਦਿਮਾਗ ਦੇ ਵਿੱਚ ਇਹ?
ਨਾ ਵੀਰੇ, ਬਸ ਤੁਸੀਂ ਲਾ ਲਓ ਸਿੱਧੂ ਮੂਸੇਵਾਲੇ ਦਾ Song ਆਇਆ ਸੀ ਜਦੋਂ, ਉਦੋਂ ਬਾਅਦ ਚ ਵੀ ਮਤਲਬ ਵੀ ਨਾਮ ਦਿਮਾਗ 'ਚ ਆਇਆ ਸਾਡੇ 'ਚ, ਜ਼ਿਹਨ 'ਚ ਆਇਆ ਗਾ।
ਹਾਂ ਠੀਕ ਹੈ ਬਾਈ। ਹਾਂ
ਉਦੋਂ ਬਾਅਦ 'ਚ ਆਪਾਂ ਨਾਮ ਸਭ ਨੂੰ ਪਹਿਲਾਂ ਇੰਡੀਆ 'ਚ ਆਪੇ ਹੀ ਰੱਖਤਾ ਸੀਗਾ ਟਰੈਕਟਰ ਦਾ ਹੀ।
ਜੀ ਬਾਈ, ਇੱਕ ਗੱਲ ਹੋਰ ਤੁਹਾਨੂੰ ਪੁੱਛਣੀ, ਜਿਹੜੀ ਆਪਾਂ ਖੇਤੀਬਾੜੀ ਕਰਦੇ ਹਾਂ, ਤੁਸੀਂ ਇਸੇ ਟਰੈਕਟਰ ਨਾਲ ਕਰਦੇ ਆ ਖੇਤੀਬਾੜੀ ਵਾਸਤੇ ਕੋਈ ਅਲੱਗ ਟਰੈਕਟਰ ਰੱਖਿਆ ਹੋਇਆ ਹੋਣਾ?
ਨਹੀਂ ਵੀਰੇ, ਊਂ ਤਾਂ ਹੈਗਾ ਗਾ, ਇੱਕ ਸਵਰਾਜ ਹੀ ਹੈਗਾ, ਊਂ ਇਹਦੇ ਵੀ ਖੇਤੀ ਦਾ ਕੰਮ ਲੈਂਦੇ ਆ ਸਾਰਾ, ਉਦੋਂ ਸਾਰਾ ਕੁਛ ਲਾ ਦਿੰਦੇ ਹੁੰਦੇ ਆ।
ਠੀਕ ਹੈ ਬਾਈ। ਅੱਛਾ, ਜਾਣੀ ਕਿ ਜਿਹੜੇ ਟਾਇਰ ਆ ਇਹ ਸਾਰਾ ਕੁਝ ਬਈ ਜਾਣੀ ਕਿ ਸਿੰਪਲ ਟਰੈਕਟਰ ਬਣ ਜਾਂਦਾ।
ਹਾਂਜੀ ਵੀਰੇ, ਏ ਟੂ ਜ਼ੈਡ ਸਾਰੀ ਸਮੱਗਰੀ ਲਾ ਦਿੰਦੇ ਆ, ਤੁਸੀਂ ਲਾ ਲਓ।
ਜਿਵੇਂ ਮੰਨ ਲਾ ਵੀ ਤੁਸੀਂ ਹੁਣ ਫਤਿਹਗੜ੍ਹ ਸਾਹਿਬ ਅੱਜ ਚੱਲ ਤਿਆਰ ਕਰਦੇ ਆ ਨਾ, ਤਿਆਰ ਕਰਦੇ ਤੁਹਾਡੇ ਕਿੰਨੇ ਕਿੰਨਾ ਟਾਈਮ ਲੱਗ ਗਿਆ ਜੋ ਟਰੈਕਟਰ ਨੂੰ ਤੁਸੀਂ ਦੁਬਾਰਾ ਵਾਰ ਸਾਰਾ ਤਿਆਰ ਕਰਦੇ ਹੋ?
ਹੁਣ ਵੀਰੇ ਆ ਪਹਿਲੀ ਵਾਰ ਕੀਤਾ ਇੰਨਾ ਦਾ ਤਿਆਰ। ਇਹ ਸਾਨੂੰ ਤੁਸੀਂ ਲਾ ਲਓ ਛੇ ਮਹੀਨੇ ਤੋਂ ਆਹ ਇੰਨੀ ਮੋਡੀਫਿਕੇਸ਼ਨ ਚੱਲ ਰਹੀ, ਛੇ ਮਹੀਨੇ।
ਹਾਂ, ਛੇ ਮਹੀਨੇ ਤੋਂ ਤਿਆਰੀ ਕਰ ਰਹੇ ਆ ਵੀ ਆਹ ਦਿਨਾਂ ਦੀ ਵਿੱਚ ਲੈ ਕੇ।
ਆਹ ਦਿਨਾਂ ਦੀ।
ਬਾਈ ਪਿੱਛੇ ਆਪਾਂ ਮਿਊਜ਼ਿਕ ਸਿਸਟਮ ਵੀ ਦੇਖ ਰਹੇ ਆ, ਬਹੁਤ ਵੱਡਾ ਤੇ ਬਹੁਤ ਸੋਹਣਾ ਮਿਊਜ਼ਿਕ ਸਿਸਟਮ ਲੱਗਿਆ ਵਾ। ਬਾਈ ਜਿਹੜਾ ਮਿਊਜ਼ਿਕ ਸਿਸਟਮ ਬਾਰੇ ਦੱਸੋ, ਇਹਦਾ ਕੀ ਰੇਟ ਆ ਤੇ ਕਿੱਥੋਂ ਤਿਆਰ ਕਰਵਾਇਆ ਬਾਈ ਇਹ?
ਇਹ ਵੀਰੇ ਸਿਸਟਮ ਜਿਹੜਾ ਹੈਗਾ ਛੇ ਬੇਸਾਂ ਵਾਲਾ, ਇਹ ਪੰਦਰਾਂ ਇੰਚੀ ਹੈਂਡਮੇਡ। ਤੁਸੀਂ ਲਾ ਲਓ ਇਹ ਛੇ ਬੂਫਰ ਹੈਗੇ। ਇਹ ਇਕੱਲੇ ਡੈਕ ਦੀ ਰੇਟ ਦੀ ਗੱਲ ਕਰੀਏ ਡੇਢ ਕੁ ਲੱਖ ਰੁਪਏ ਦਾ ਹੈਗਾ।
ਜਿਹੜਾ ਪਿੱਛੇ ਆਪਣੇ ਖੜਾ ਕੀਤਾ ਵਾ ਇਹ ਚੀਜ਼ ਡੇਢ ਲੱਖ?
ਨਹੀਂ ਨਹੀਂ, ਇਹ ਡੈਕੋਰੇਸ਼ਨ ਵੀਰੇ ਅੱਡ ਆ ਗਈ ਤਾਂ ਛਤਰੀ ਦੇ।
ਠੀਕ ਹੈ, ਕਿੰਨਾ ਖਰਚਾ ਇਹਦੇ ਤੇ ਇਹਦੇ ਤੇ ਬਾਈ ਜਿਹੜਾ ਆਪਾਂ ਲੱਗਿਆ ਵਾ?
ਇਹ ਢਾਈ ਕੁ ਲੱਖ ਦੇ ਲਾਗੇ ਲੱਗ ਗਿਆ ਵੀਰੇ ਸਿਸਟਮ ਤੇ ਛਤਰੀ ਦੇ।
ਤੇ ਜਦੋਂ ਬਈ ਪਿੰਡ ਵਿੱਚ ਫਿਰ ਜਾਂਦੇ ਆ ਚੱਲਦਾ ਤੇ ਲੋਕ ਫਿਰ ਪਹਿਲਾਂ ਪਹਿਲਾਂ ਇਹ ਗਾਲਾਂ ਨਹੀਂ ਕੱਢਦੇ ਸੀਗੇ ਵੀ ਵੇਖੋ ਕੰਜਰ ਕਿੱਦਾਂ ਕਰਦੇ ਫਿਰਦੇ ਆ, ਕੀ ਕਰੀ ਜਾਂਦੇ ਆ, ਆਵਾਜ਼ ਕਰ ਲੈਂਦੇ ਆ, ਧਮਕਾ ਪਾਈ ਜਾਂਦੇ ਆ, ਲੋਕ ਬੋਲਦੇ ਸੀ ਕੁਛ?
ਨਹੀਂ ਵੀਰੇ, ਪਿੰਡ 'ਚ ਤਾਂ ਆਪਾਂ ਛੱਡਦੇ ਨਹੀਂਗੇ।
ਠੀਕ ਹੈ ਬਈ।
ਹਾਂ ਵੀਰੇ, ਵੇਖੋ ਜਿਹਨੇ ਬੋਲਣਾ ਉਹਨੇ ਪਿੱਠ ਤੇ ਵੀ ਬੋਲ ਦੇਣਾ, ਮੂੰਹ ਤੇ ਵੀ ਬੋਲ ਦੇਣਾ।
ਆ ਜਿਵੇਂ ਕਹਿੰਦੇ ਮੂਸੇ ਨੂੰ ਵੀ ਰੇਛਾ ਮਾਰਦੇ ਆ।
ਹਾਂਜੀ ਹਾਂਜੀ।
ਅਹ ਵੀ ਜਾਣੀ ਕਿ ਪ- ਕੋਈ ਵਿਰੋਧੀ ਵੀ ਹੁੰਦੇ ਕਹਿੰਦੇ ਹੋਣਗੇ ਵੀ ਫਲਾਨਿਆਂ ਦਾ ਮੁੰਡਾ ਵੇਖੋ ਵੀ ਟਰੈਕਟਰ ਤੇ ਪੈਸੇ ਲਾਈ ਜਾਂਦਾ, ਪੈਸੇ ਖਰਾਬ ਕਰੀ ਜਾਂਦਾ, ਇਹ ਗੱਲਾਂ ਵੀ ਪਿੰਡ 'ਚ ਕੀ ਕਰਦੇ ਹੋਣਗੇ?
ਉਹ ਹਾਂਜੀ ਵੀਰੇ, ਬਹੁਤ ਕਹਿੰਦੇ ਆ, ਪਰ ਘਰ ਦੇ ਕਹਿੰਦੇ ਨਸ਼ਿਆਂ ਤੋਂ ਬਚੇ ਵੀ ਆ, ਸਪੋਰਟ ਕਰਦੇ ਵੀਰੇ।
ਹਾਂ,
ਹੁਣ ਭਰਾ ਦੋ ਮੇਰੇ ਬਾਹਰ ਹੈਗੇ।
ਠੀਕ ਹੈ।
ਹਾਂਜੀ।
ਜਿਵੇਂ ਵੇਖੋ ਬਾਈ, ਬਾਈ ਦੇ ਦੋ ਭਰਾ ਬਾਹਰ ਆ, ਕਹਿੰਦੇ ਜਦੋਂ ਬਾਹਰ ਵੀਰੇ ਹੋਣ, ਵੱਡੇ ਭਰਾ ਬਾਹਰ ਸਪੋਰਟ ਕਰਦੇ ਤੇ ਪੰਜਾਬ ਦੇ ਵਿੱਚ ਸ਼ੌਂਕ ਵੀ ਫੇਰ ਹੀ ਪੂਰੇ ਜਾਂਦੇ ਆ। ਬਾਈ ਕਹਿੰਦਾ ਜਿੰਨੇ ਦਾ ਟਰੈਕਟਰ ਆ ਉਦੋਂ ਦੁੱਗਣੇ ਪੈਸੇ ਇਹਦੇ ਉੱਤੇ ਲੱਗ ਚੁੱਕਿਆ। ਬਾਈ ਜਿਵੇਂ ਤੁਸੀਂ ਦੱਸਤਾ ਵੀ ਟਾਇਰ ਸਾਰਾ ਕੁਝ ਤੁਸੀਂ ਇੱਥੋਂ ਲਿਆ, ਕੋਈ ਚੀਜ਼ ਸਪੈਸ਼ਲ ਬਾਹਰੋਂ ਮੰਗਵਾ ਕੇ ਹੀ ਪਾਈ ਹੈ ਇਹਦੇ ਕਿ ਸਾਰਾ ਇੱਥੋਂ ਇੰਡੀਆ ਦੇ ਵਿੱਚ ਹੀ ਤਿਆਰ ਹੋਇਆ ਬਾਈ?
ਇਹਦੇ ਵੀਰੇ ਦੋ ਤਿੰਨ ਚੀਜ਼ਾਂ ਇੰਪੋਰਟਡ ਲੱਗੀਆਂ ਵੀਰੇ। ਇੱਕ ਤਾਂ ਸ਼ੀਟ ਜਿਹੜੀ ਤੇ ਮੈਂ ਬੈਠਾਂਗਾ, ਇਹ ਸੋਲਿਡ ਟਰੈਕਟਰ ਜਿਹੜੇ ਬਾਹਰੋਂ ਆਉਂਦੇ ਇੰਪੋਰਟਡ, ਉਹਨਾਂ ਦੀ ਹੁੰਦੀ ਹੈ, ਉਹ ਸ਼ੀਟ ਲਾਈ ਵੀ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਹੂੰ।
ਤੇ ਇੱਕ ਵੀਰੇ ਇਹਦੇ ਪਾਸੇ ਕੰਨੀ ਤੇ ਲਾਈਟ ਲੱਗੀ ਵੀ ਆ, ਉਹ ਵੀ ਇੰਪੋਰਟਡ ਹੀ ਆ।
ਠੀਕ ਹੈ। ਠੀਕ ਹੈ ਬਾਈ, ਹੁਣ ਤੁਸੀਂ ਕੱਲ ਦੇ ਆਏ ਫਤਿਹਗੜ੍ਹ ਸਾਹਿਬ ਜਾਂ ਇੱਕੀ ਤਰੀਕ ਤੋਂ ਕਿ ਵੀਹ ਤੋਂ?
ਅਸੀਂ ਵੀਰੇ ਇੱਕੀ ਤਰੀਕ ਦੇ ਆ ਗਏ ਸੀ ਵੀਰੇ ਇੱਥੇ।
ਕਿੰਨੀ ਤਰੀਕ ਤੱਕ ਇੱਥੇ ਤੁਸੀਂ ਰਹਿੰਦੇ ਹੋ ਬਾਈ?
ਅਸੀਂ ਵੀਰੇ ਨਗਰ ਕੀਰਤਨ ਤੋਂ ਬਾਅਦ ਹੀ ਚਾਲੇ ਪਾਵਾਂਗੇ ਪਿੰਡ ਨੂੰ।
ਠੀਕ ਹੈ। ਜਿਵੇਂ ਕਿ ਸੱਤ ਸਾਲ ਹੋ ਗਏ, ਇਸ ਵਾਰ ਤੁਸੀਂ ਆਪਦਾ ਟਰੈਕਟਰ ਮੋਡੀਫਿਕੇਸ਼ਨ ਕਰਕੇ ਲਿਆਂਦਾ। ਪਹਿਲਾਂ ਤੁਸੀਂ ਹੋਰ ਟਰੈਕਟਰ ਨੂੰ ਇੱਥੇ ਵੇਖਦੇ ਹੋਵੋਗੇ ਜਦੋਂ ਆਉਂਦੇ ਹੋਵੋਗੇ ਨਾ, ਸ਼ੌਂਕ ਹੋਊਗਾ, ਤੇ ਫਿਰ ਇਸ ਵਾਰ ਜਦੋਂ ਆਪਦਾ ਤੁਸੀਂ ਤਿਆਰ ਕਰਕੇ ਲਿਆਂਦਾ, ਕਰਾਊਡ ਆਉਂਦਾ, ਫੋਟੋਆਂ ਖਿਚਾਉਂਦੇ ਆ, ਤੇ ਬਾਈ ਕਿਵੇਂ ਫੀਲ ਹੁੰਦਾ?
ਬਈ ਬਹੁਤ ਸਕੂਨ ਫੀਲ ਹੁੰਦਾ। ਇੱਕ ਤਾਂ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਤੇ ਆਏ ਆ ਵੀਰੇ, ਉਹੀ ਸਕੂਨ ਫੀਲ ਹੁੰਦਾ ਸਾਨੂੰ।
ਹਾਂ ਹਾਂ ਬਈ।
ਤੇ ਇੱਕ ਜਦੋਂ ਭਰਾ ਮਿਲਣ ਆਉਂਦੇ ਆ, ਫੋਟੋਆਂ ਕਰਾਉਂਦੇ ਆ, ਹੋਰ ਸਕੂਨ ਮਿਲਦਾ।
ਹੂੰ ਹੂੰ ਪਿਆਰ ਦਿੰਦੇ ਆ।
ਹਾਂਜੀ ਹਾਂਜੀ ਵੀਰੇ।
ਇੱਕ ਬਈ ਅਹ ਤੁਹਾਨੂੰ ਇੱਕ ਸਵਾਲ ਹੋਰ ਕਰਨਾ ਚਾਹੁੰਦਾ, ਜਿਵੇਂ ਬਈ ਬਹੁਤ ਮੁੰਡੇ ਟਰੈਕਟਰ ਲੈ ਕੇ ਆਉਂਦੇ ਆ ਨਾ, ਸੜਕ ਤੇ ਰੇਸਾਂ ਮਾਰਦੇ ਨੇ, ਕਈ ਵਾਰ ਵੀਡੀਓ ਦੇਖਦੇ ਆ, ਡੈਕ ਲਾ ਲਿਆ, ਮਿਊਜ਼ਿਕ ਛੱਡ ਲਿਆ, ਕੋਈ ਰੇਸਾਂ ਲਾ ਲੈਂਦੇ ਆ ਬਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹ ਕੀ ਉਹ ਕੀ ਸਾਬਤ ਕਰਨਾ ਚਾਹੁੰਦੇ ਆ ਬਈ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਵੀਰੇ ਉਹ ਤਾਂ ਸਮਝੋ ਬਾਹਰ ਹੀ ਆ। ਤੁਸੀਂ ਲਾ ਲਓ ਇੱਥੇ ਸ਼ਹੀਦਾਂ ਸਿੰਘਾਂ ਦੀ ਧਰਤੀ ਤੇ ਆਏ ਆ, ਸਹੀ ਆ, ਉਹਨਾਂ ਨਤਮਸਤਕ ਹੋਣਾ ਆ ਆਪਾਂ।
ਹਾਂ ਹਾਂ
ਤੁਸੀਂ ਲਾ ਲਓ ਅਸੀਂ ਮਿਊਜ਼ਿਕ ਸਿਸਟਮ ਲਾਇਆ ਨਹੀਂ ਇੱਥੇ ਆ ਕੇ। ਹੁਣ ਬਹੁਤ ਲੰਘਦੇ ਇੱਥੇ ਰੇਸਾਂ ਮਰਾਉਂਦੇ ਪੜਾਕੇ, ਇਹ ਚੀਜ਼ ਵੀਰੇ ਇੱਥੇ ਸ਼ੋਭਾ ਨਹੀਂ ਦਿੰਦੀ।
ਹਾਂ, ਰੇਸਾਂ ਪੜਾਕੇ ਪਾਉਂਦੇ। ਹੂੰ।
ਤੁਸੀਂ ਲਾ ਲਓ ਆਪਣੇ ਲਈ ਕੁਰਬਾਨੀਆਂ ਦਿੱਤੀਆਂ ਸਾਹਿਬਜ਼ਾਦਿਆਂ ਨੇ, ਸਾਰਾ ਪਰਿਵਾਰ ਤੋਰਤਾ ਗੁਰੂ ਨੇ ਆਪਣੇ ਲਈ।
ਹਾਂ ਹਾਂ ਬਈ। ਹੂੰ। ਹਾਂ
ਇਹ ਚੀਜ਼ ਇੱਥੇ ਵੀਰੇ ਸ਼ੋਭਾ ਜਮੇ ਨਹੀਂ ਦਿੰਦੀ।
ਠੀਕ।
ਅਨੰਦਪੁਰ ਸਾਹਿਬ ਇਹ ਚੀਜ਼ਾਂ ਬਹੁਤ ਹੁੱਲੜਬਾਜੀ ਕਰਦੇ ਫਿਰ।
ਹੁੱਲੜ ਬਾਈ ਆ ਬਈ, ਉਹੀ ਕਹਿੰਦੇ ਵੀ ਉਹ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਉਹ ਨੌਜਵਾਨਾਂ, ਕੁਛ ਕੁ ਨੌਜਵਾਨਾਂ ਕਰਕੇ ਬਈ ਸਾਰੇ ਨੌਜਵਾਨਾਂ ਉੱਤੇ ਧੱਬਾ ਲੱਗਦਾ ਬਈ, ਹਨਾ ਬਈ?
ਹਾਂਜੀ ਵੀਰੇ, ਸਾਰੇ ਵੀਰੇ ਮੈਂ ਤਾਂ ਆਹੀ ਕਹਿਣਾ ਚਾਹੂੰਗਾ, ਉੱਤੇ ਜਿੰਨੇ ਮਰਜ਼ੀ ਜਿਵੇਂ ਸ਼ੋਅ ਕਰੀ ਜਾਓ, ਇਹ ਚੀਜ਼ ਸੋਹਣੀ ਲੱਗਦੀ ਆ। ਜਿਵੇਂ ਲੱਚਰਤਾ ਵਾਲੇ ਕੰਮ ਨਾ ਕਰੋ, ਮਤਲਬ ਸਾਰੇ ਵੀਰਾਂ ਨੂੰ ਇਸ ਤਰ੍ਹਾਂ ਕਰ।
ਹਾਂ, ਜਿਵੇਂ ਬਈ ਆਪਾਂ ਵੇਖਦੇ ਹਾਂ ਪੰਜਾਬ ਦੇ ਵਿੱਚ ਕਈ ਅਹ ਤੁਸੀਂ ਗਿਣਵੇਂ ਕੋਈ ਵੀਹ ਪੱਚੀ ਮੁੰਡੇ ਹੋਣਗੇ ਜਿਹਨੇ ਸ਼ੌਂਕ ਨਾਲ ਟਰੈਕਟਰ ਤਿਆਰ ਕੀਤੇ ਹੋਏ ਆ ਨਾ।
ਤੁਹਾਡੀ ਬਈ ਆਪਸ ਵਿੱਚ ਉਹਨਾਂ ਨਾਲ ਸਾਰੇ ਗੱਲਬਾਤ ਹੁੰਦੀ ਰਹਿੰਦੀ ਹੈ ਅਕਸਰ, ਤੁਸੀਂ ਜਾਣਦੇ ਜਿਹੜੇ ਮਤਲਬ ਕੋਈ ਸਟੰਟਮੈਨ ਆ, ਜਿਵੇਂ ਲੱਕੀ ਹੋ ਗਿਆ ਜਾਂ ਹੋਰ ਕਈ ਮੁੰਡੇ ਆ, ਆਪਸ ਵਿੱਚ ਤੁਹਾਡਾ ਸੰਬੰਧ ਲ- ਗੱਲਬਾਤ ਹੁੰਦੀ ਰਹਿੰਦੀ ਟਰੈਕਟਰਾਂ ਬਾਰੇ?
ਹਾਂਜੀ ਹਾਂਜੀ ਵੀਰੇ, ਲਗਭਗ ਤਾਂ ਸਾਰਿਆਂ ਨੇ ਹੁੰਦੀ, ਇੱਕ ਦੋ ਨੂੰ ਨਹੀਂ ਹੁੰਦੀ ਭਰਾਵਾਂ ਨੂੰ।
ਕੋਈ ਬਈ ਸਟੰਟ ਕਾਫੀ ਕਰਦੇ ਹੋ ਕਿ ਬਸ ਸਿੰਪਲ ਹੀ ਰੱਖਿਆ?
ਨਹੀਂ ਨਹੀਂ ਵੀਰੇ, ਸਟੰਟਾਂ ਐਵੇਂ ਵੀਰੇ ਜਾਨ ਸਭ ਨੂੰ ਪਿਆਰੀ, ਕੀ ਫਾਇਦਾ ਐਵੇਂ।
ਠੀਕ ਹੈ।
ਹਾਂ।
ਤੇ ਬਈ ਆਪਾਂ ਥੱਲੇ ਉਤਰ ਕੇ ਆਪਾਂ ਗੱਲਬਾਤ ਕਰਦੇ ਹਾਂ, ਮਿਊਜ਼ਿਕ ਸਿਸਟਮ ਦਿਖਾਉਣੇ ਆ। ਆ ਜਾਓ ਬਈ, ਆਪਾਂ ਨਾ ਥੱਲੇ ਤੁਹਾਨੂੰ ਦਿਖਾਉਣੇ ਆ ਬਈ ਸਾਰਾ ਕੁਝ, ਗੱਲਬਾਤ ਕਰਾਉਣੇ ਆ ਬਾਈ ਨਾਲ। ਟਾਇਰਾਂ ਦਾ ਤੁਸੀਂ ਨਾ ਸਾਈਜ਼ ਦੇਖ ਸਕਦੇ ਹੋ ਆਪਣੇ ਨਾ, ਮੇਰੇ ਕੱਦ ਤੋਂ ਵੀ ਤਾਂ ਟੱਪਦਾ ਗਾ। ਬਾਈ ਨੇ ਕਿੱਡੇ ਕਿੱਡੇ ਟਾਇਰ ਪਾਏ। ਬਾਈ ਕੈਮਰਾ ਮੈਨ ਕਹੂਗਾ ਮੂਹਰਲੇ ਟਾਇਰਾਂ ਤੇ ਵੀ ਇੱਕ ਵਾਰੀ ਕੈਮਰਾ ਜ਼ਰੂਰ ਮਾਰਿਆ ਜਾਵੇ। ਤੁਸੀਂ ਟਾਇਰ ਦੇਖੋ ਬਾਈ, ਜਿਹੜੀਆਂ ਆਹ ਚੀਜ਼ਾਂ ਗਾ, ਮੰਨ ਲਾ ਤੁਸੀਂ ਟਾਇਰਾਂ ਦੇ ਵਿੱਚ ਬਣਾਈਆਂ ਹਨਾ, ਇਹ ਬਾਈ ਤੁਸੀਂ ਆਪ ਹੀ ਕ੍ਰੀਏਟ ਕਰੀਆਂ ਕਿ ਕਿਸ ਤੋਂ ਬਣਵਾਈਆਂ ਜਾਂ ਕਿਵੇਂ ਆਪ ਦੇ ਦਿਮਾਗ ਵਿੱਚ ਹੀ ਸਾਰਾ ਕੁਝ ਆਇਆ?
ਨਹੀਂ ਵੀਰੇ, ਆਪ ਹੀ ਕ੍ਰੀਏਟ ਕਰਵਾਈਆਂ, ਲੇਜ਼ਰ ਕਟਿੰਗ ਹੋਈ ਵੀ ਹੈ, ਇਹ ਸਾਰੀ ਲੇਜ਼ਰ ਨਾਲ ਤਿਆਰ ਕਰਵਾਇਆ।
ਯਾਨੀ ਕਿ ਜਿਹੜੀ ਡਿਜ਼ਾਈਨ ਹੈ ਕੋਈ ਤੁਹਾਡੇ ਆਪ ਦੇ ਦਿਮਾਗ ਦੀ ਹੈ ਕਿ
ਹਾਂਜੀ ਹਾਂਜੀ ਵੀਰੇ, ਆਪਦੇ ਦਿਮਾਗ ਦੀ ਹੈ ਸਪੈਸ਼ਲੀ।
ਜਿਵੇਂ ਕਹਿੰਦੇ ਹੁੰਦੇ ਆ ਵੀ ਜੱਟ ਜੁਗਾੜੀ ਹੁੰਦੇ ਆ, ਹਰੇਕ ਕੰਮ ਆਪ ਹੀ ਕਰਦੇ, ਯਾਨੀ ਕਿ ਕਿਸੇ ਤੋਂ ਨਕਸ਼ਾ ਨੁਕਸ਼ਾ ਤਿਆਰ ਨਹੀਂ ਕਰਵਾਇਆ।
ਨਹੀਂ ਨਹੀਂ ਵੀਰੇ, ਸਾਰਾ ਕਿਸੇ ਦਾ ਐਂ ਤਿਆਰ ਕੀਤਾ ਨਹੀਂ ਜਿਵੇਂ ਆਪਾਂ ਕੀਤਾ ਵੀਰੇ।
ਜੇ ਬਾਈ ਆਪਾਂ ਵੇਖ ਸਕਦੇ ਸੀ ਬਾਈ, ਇੱਧਰ ਦਿਖਾਓ ਸਿੱਧੇ ਹੈ ਨਾ ਆਪਣੇ ਲਾਏ ਵੇ ਆ ਜਿਹੜੇ ਬਾਈ ਰੀਅਲ ਹੀ ਲਾਏ ਵੇ ਆ ਨਾ ਤੁਸੀਂ ਬਾਈ, ਚੀਜ਼ਾਂ ਜਿਹੜੀਆਂ ਲਾਈਆਂ ਹੋਈਆਂ ਮੋਡੀਫਿਕੇਸ਼ਨ ਤੇ ਵੀ ਕਿਰਪਾਨ ਲੱਗੀ ਵੀ ਆ ਬਈ, ਏਡਾ ਸੋਹਣਾ ਬਣਿਆ, ਫਿਰ ਬਈ ਲੋਕ ਸਲਾਉਂਦੇ ਆ, ਬਹੁਤ ਕਰਦੇ ਆ ਸ਼ੋਭਾ ਜਦੋਂ ਵੇਖਦੇ ਆ।
ਹਾਂਜੀ ਹਾਂਜੀ ਵੀਰੇ, ਬਹੁਤ ਸਲਾਉਂਦੇ ਆਏ ਨਾ ਆਪਾਂ ਸਾਰੀਆਂ ਸ਼ਾਸਤਰ ਅਸਤਰ ਸ਼ਾਸਤਰ ਹੀ ਲਾਇਆ, ਇੱਧਰ ਕਿਰਪਾਨਾਂ ਲੱਗੀਆਂ, ਉਧਰ ਖੰਡਾ ਲੱਗਿਆ, ਉਧਰ ਉੱਨੀ ਸੌ ਚੁਰਾਸੀ ਸਾਰਾ ਇਤਿਹਾਸ ਬਾਰੇ ਇੱਕ ਹਿਸਾਬ ਦਾ ਜਾਗਰੂਕ ਕੀਤਾ ਹੋਇਆ ਸੀ।
ਜਿਵੇਂ ਬਈ ਵੇਖ ਸਕਦੇ ਅਹ ਛਤਰੀ ਦੇ ਵਿੱਚ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾਇਆ, ਦੀਪ ਸਿੱਧੂ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਵੀ ਆ। ਦੀਪ ਸਿੱਧੂ ਬਈ ਭਿੰਡਰਾਂ ਵਾਲੇ ਸੰਤ ਨੂੰ ਆਪਣੀ ਸਾਰੀ ਨੌਜਵਾਨੀ ਬਹੁਤ ਪਿਆਰ ਕਰਦੀ ਹੈ, ਪਰ ਸਾਰਿਆਂ ਨੂੰ ਪਤਾ ਹੈ ਨਾ। ਪਰ ਦੀਪ ਸਿੱਧੂ ਵੀ ਇੱਕ ਆਇਆ ਸੀ, ਦੀਪ ਸੀਗਾ ਜਿਹੜਾ ਲੋਕਾਂ ਨੂੰ ਜਗਾ ਰਿਹਾ ਸੀ ਨਾ, ਉਹਦੇ ਬਾਰੇ ਬਈ ਕੀ ਤੁਸੀਂ ਦੋ ਗੱਲਾਂ ਕਹਿਣਾ ਚਾਹੋਗੇ? ਜਿਵੇਂ ਹੁਣ ਦੂਰੀ ਵਾਰ ਮੋਰਚੇ ਲੱਗੇ ਹੋਏ ਆ ਨਾ, ਆਪਣੇ ਕਿਸਾਨ ਬਾਰਡਰਾਂ ਤੇ ਬੈਠੇ ਆ, ਦੀਪ ਨੇ ਇਹ ਗੱਲਾਂ ਪਹਿਲਾਂ ਕਹਿਤੀਆਂ ਸੀਗੀਆਂ, ਉਹਨੂੰ ਬਈ ਤੁਸੀਂ ਕਿਵੇਂ ਵੇਖਦੇ ਹੋ ਦੀਪ ਸਿੱਧੂ ਬਾਰੇ? ਜਿਵੇਂ ਪਹਿਲਾਂ ਉਹਨੇ ਇਹੀ ਜੂਨੀਅਰ ਨੇ ਨੇ ਧੱਪੇ ਲਾਏ ਸੀ ਉਹ ਤੇ, ਤੇ ਅੱਜ ਜਿਹੜਾ ਕੁਛ ਉਹਨੇ ਕਿਹਾ ਉਹ ਸੱਚ ਹੋ ਰਿਹਾ।
ਵੀਰੇ ਉਹ ਕੌਮੀ ਯੋਧਾ ਸੀਗਾ, ਉਹਦੇ ਵਰਗਾ ਕੋਈ ਬਣ ਨਹੀਂ ਸਕਦਾ।
ਹੂੰ ਹੂੰ
ਉਹਨੇ ਵੀਰੇ ਬਹੁਤ ਉਹਨੇ ਕੂਕਾਂ ਮਾਰੀਆਂ, ਲੇਰਾਂ ਮਾਰੀਆਂ, ਆਪਾਂ ਨੂੰ ਜਾਗਰੂਕ ਕਰਨ ਲਈ, ਪਰ ਕਿਸੇ ਨੇ ਨਹੀਂ ਮੰਨੀ, ਉਹਨੂੰ ਗੱਦਾਰ ਸਮਝਦੇ ਸੀਗੇ।
ਹੂੰ ਹਾਂ, ਕਰਾ ਸਕਦੇ।
ਹਾਂ ਬਈ ਇਹ ਏਜੰਸੀਆਂ ਨਾਲ ਰਲਿਆ ਵਾ, ਪਰ ਉਹ ਨਹੀਂ ਸੀ, ਉਹ ਸਹੀ ਬੰਦਾ ਸੀ, ਬੋਲਦਾ ਸੀ।
ਹਾਂ ਬਈ, ਜਿਵੇਂ ਮੰਨ ਲਾ ਬਹੁਤ ਨੌਜਵਾਨੀ ਨੂੰ ਉਹ ਜਗਾ ਗਿਆ, ਜਿਵੇਂ ਮੰਨ ਲਾ ਨੌਜਵਾਨ ਨੇ ਉਸ ਤੋਂ ਬਾਅਦ ਬਹੁਤ ਉੱਠ ਗਈ ਹੈ ਨਾ। ਪਿ- ਪਹਿਲਾਂ ਲੋਕਾਂ ਦਾ ਕਰੇਜ਼, ਤੁਸੀਂ ਇਹ ਗੱਲ ਮੰਨਦੇ ਹੋ ਬਈ ਹੁਣ ਲੋਕਾਂ ਦਾ ਬਾਹਰੋਂ ਵੱਲੋਂ ਕਰੇਜ਼ ਘਟਿਆ ਨੌਜਵਾਨਾਂ ਦਾ, ਕੁਝ ਪੰਜਾਬ ਵਿੱਚ ਹੋ ਰਿਹਾ ਨਾ, ਪਿਆਰ ਕਰਦੇ ਆ?
ਵੀਰੇ ਵੀਰੇ ਤੁਸੀਂ ਲਾ ਲਓ ਮਤਲਬ ਅੰਕੜਾ ਆਇਆ ਸੀਗਾ, ਤੁਸੀਂ ਲਾ ਲਓ ਵੀਹ ਪਰਸੈਂਟ ਰੇਟ ਸਕਸੈਸ ਰੇਟ ਡਿੱਗ ਪਿਆ ਕਨੇਡਾ ਤੋਂ ਇੱਧਰ ਆਉਣ ਦਾ, ਮਤਲਬ ਆ ਹੀ ਨਹੀਂ ਰਿਹਾ।
ਹਾਂ ਬਈ ਨੌਜਵਾਨ ਇੱਧਰ ਕਰ ਰਹੇ ਆ।
ਹਾਂਜੀ
ਬਈ ਜਿਵੇਂ ਆਪਾਂ ਦਿਖਾਉਂਦੇ ਆ ਪਿੱਛੇ, ਬਾਈ ਨੂੰ ਕਹਾਂਗੇ ਬਈ ਛੇਤਰੀ ਦੇ ਪਿੱਛੇ ਦਿਖਾਇਆ ਜਾਵੇ, ਫੋਟੋ ਲੱਗੀ ਆ ਨਲੂਆ ਸਾਹਿਬ ਦੀ ਸਾਡੇ ਲੱਗੀ ਆ ਫੋਟੋ। ਬਈ ਪਿੱਛੇ ਵੀ ਇਤਿਹਾਸ ਨਾਲ ਤੁਸੀਂ ਬਹੁਤ ਜੁੜੇ ਮਿਲਿਆ, ਸਿੱਖੀ ਨੂੰ ਬਹੁਤ ਪਿਆਰ ਹੈ ਨਾ ਕਰਨ ਵਾਲੇ ਹੋ।
ਹਾਂਜੀ ਹਾਂਜੀ ਵੀਰੇ, ਆਪਾਂ ਸਾਰਿਆਂ ਨੂੰ ਐਪਰੀਸ਼ੀਏਟ ਕਰਦੇ ਹਾਂ ਵੀ ਸਿੱਖੀ ਨਾਲ ਜੁੜੋ, ਵੱਧ ਤੋਂ ਵੱਧ ਧਾਰਮਿਕ ਸਥਾਨਾਂ ਤੇ ਜਾਓ।
ਠੀਕ ਹੈ ਬਈ। ਜਿਹੜੇ ਬਈ ਇਹ ਮਤਲਬ ਇਹ ਤੁਹਾਡੇ ਦਿਮਾਗ ਦੇ ਵਿੱਚ ਜਿਹੜੀਆਂ ਫੋਟੋਆਂ ਤੁਸੀਂ ਲਾਈਆਂ ਉੱਨੀ ਸੌ ਚੁਰਾਸੀ ਨਾ ਸੰਤਾਂ ਦੀ ਫੋਟੋ ਲੱਗੀ ਹੈ ਪਿੱਛੇ, ਇਹ ਤੁਹਾਡੇ ਦਿਮਾਗ ਦੀ ਕ੍ਰੀਏਟੀਵਿਟੀ ਆਪਦੀ ਸੀਗੀ ਜਾਂ ਕਿਸੇ ਨੂੰ ਕਿਸੇ ਨਾਲ ਰਾਏ ਸਲਾਹ ਕਰਕੇ ਲਾਈਆਂ ਗਈਆਂ ਇਹ?
ਹਾਂਜੀ ਵੀਰੇ, ਆਪਦੀ ਕ੍ਰੀਏਟੀਵਿਟੀ ਸੀਗੀ।
ਕਿਉਂਕਿ ਬਈ ਆਪਾਂ ਵੇਖਦੇ ਹਾਂ ਅਕਸਰ ਨਾ ਜਿਹੜੇ ਆਪਣੇ ਸੰਤਾਂ ਨੂੰ ਜਾਂ ਦੀਪ ਸਿੱਧੂ ਦੀ ਫੋਟੋ ਲੱਗੀ ਹੋਵੇ, ਬਹੁਤ ਆਪਣੇ ਬਾਹਰਲੇ ਸਟੇਟਾਂ ਵਾਲੇ ਕਹਿੰਦੇ ਆ ਅੱਤਵਾਦੀ ਹੈ ਜੀ ਆ ਉਹ ਆ ਨਾ ਵੇਖ ਕੇ, ਪਰ ਤੁਸੀਂ ਸਪੈਸ਼ਲ ਆਪਣੇ ਟਰੈਕਟਰ ਦੇ ਉੱਤੇ ਲਾ ਕੇ ਸੰਤਾਂ ਦੀ ਫੋਟੋ ਲਾਈ ਹੈ, ਦੀਪ ਸਿੱਧੂ ਦੀ ਫੋਟੋ ਲਾਈ ਹੈ, ਬਹੁਤ ਪ੍ਰਾਊਡ ਫੀਲ ਹੋ ਰਿਹਾ ਬਈ ਇਹ ਲਾ ਕੇ ਬਈ, ਕਿਉਂਕਿ ਆਪਣੇ ਦੀਪ ਸਿੱਧੂ ਨੂੰ ਗਦਾਰ ਕਹਿੰਦੇ ਸੀਗੇ ਆਪਣੇ।
ਇਹ ਚੀਜ਼ਾਂ ਵੀਰੇ, ਇਹ ਚੀਜ਼ਾਂ ਸਾਡਾ ਸਿਰ ਉੱਚਾ ਕਰਵਾ ਰਹੀ ਇੱਥੇ।
ਹਾਂ ਬਈ, ਜਿਵੇਂ ਮੰਨ
ਦੋ ਵਾਰ ਜਾ ਕੇ ਆਏ, ਤੀਜੀ ਵਾਰ ਹੁਣ ਲੰਗਰ ਲੈ ਕੇ ਜਾਵਾਂਗੇ ਪਿੰਨੀਆਂ ਦਾ। ਹੁਣ ਅਸੀਂ ਇਹ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ ਬਾਅਦ ਲੋਹੜੀ ਤੋਂ ਬਾਅਦ ਜਾ ਰਹੇ ਹਾਂ ਅਸੀਂ ਉੱਥੇ।
ਠੀਕ ਹੈ ਬਈ, ਠੀਕ ਹੈ, ਯਾਨੀ ਕਿ ਇਹੀ ਟਰੈਕਟਰ ਫਿਰ ਬਾਰਡਰ ਤੇ ਜਾ ਰਿਹਾ ਬਈ।
ਇਹੀ ਟਰੈਕਟਰ ਉੱਥੇ ਮਿਲੂਗਾ। ਹਾਂਜੀ ਵੀਰੇ, ਤੁਹਾਨੂੰ ਵੇਖਣ ਨੂੰ ਮਿਲੂਗਾ।
ਬਈ ਦਰਸ਼ਕੋ, ਬਾਈ ਕਹਿੰਦਾ ਸੀ ਬਾਰਡਰ ਤੇ ਵੀ ਕਿਸਾਨਾਂ ਦੀ ਮਦਦ ਲਈ ਜਾ ਰਹੇ ਆ, ਇਹੀ ਟਰੈਕਟਰ ਤੁਹਾਨੂੰ ਉੱਥੇ ਵੇਖਣ ਨੂੰ ਮਿਲੂਗਾ, ਜਮਦੂਤ ਦਾ ਝੋਟਾ। ਬਾਈ ਦੀ ਆਪਾਂ ਆਈਡੀ ਮੈਂਸ਼ਨ ਕਰਾਂਗੇ, ਤੁਸੀਂ ਦੇਖਿਓ ਬਹੁਤ ਸੋਹਣੀਆਂ ਸੋਹਣੀਆਂ ਰੀਲਾਂ ਤੇ ਬਹੁਤ ਜਾਣੀ ਕਿ ਪਿਆਰੀਆਂ ਬਾਈ ਨੇ ਪੋਸਟਾਂ ਇੰਸਟਾਗ੍ਰਾਮ ਤੇ ਪਾਈਆਂ ਹੋਈਆਂ, ਆਪਾਂ ਆਈਡੀ ਮੈਂਸ਼ਨ ਕਰਾਂਗੇ। ਬਾਈ ਹੋਰ ਜਾਂਦੇ ਜਾਂਦੇ ਕੋਈ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੇ ਨੌਜਵਾਨ ਕੁਛ ਨਸ਼ੇ 'ਚ ਗਲਤਾਨ ਹੋਈ ਜਾਂਦੇ ਆ ਨਾ, ਵੇਖਦੇ ਆ ਪੁੱਠੇ ਰਾਹਾਂ ਵੱਲ ਪਈ ਜਾਂਦੇ ਆ ਜਾਂ ਹੁੱਲੜਬਾਜ਼ੀ ਕਰਦੇ ਆ, ਉਹਨਾਂ ਬਾਰੇ ਬਈ ਕੀ ਕਹਿਣਾ ਚਾਹੋਗੇ?
ਆਪਾਂ ਤਾਂ ਵੀਰੇ ਆਹੀ ਕਹਿਣਾ ਚਾਹਾਂਗੇ ਵੀ ਨਸ਼ੇ ਦੀ ਦਲਦਲ ਤੋਂ ਨਿਕਲੋ। ਪੰਜਾਬ ਪਹਿਲਾਂ ਹੀ ਬਦਨਾਮ ਹੋ ਚੁੱਕਿਆ ਚਿੱਟੇ ਦੀ ਲਹਿਰ 'ਚ, ਜਿਹੜਾ ਕਹਿੰਦੇ ਆ ਇਹ ਚੀਜ਼ਾਂ।
ਹਾਂ ਬਾਈ, ਹਾਂ ਉੜਦਾ ਪਿਆ ਆਪਣੇ।
ਹਾਂਜੀ ਹਾਂਜੀ ਵੀਰੇ, ਤੁਸੀਂ ਲਾ ਲਓ ਚਿੱਟਾ ਇੱਕ ਹਿਸਾਬ ਦਾ ਦੱਬ ਰਿਹਾ ਆਪਣੇ ਪੰਜਾਬ ਨੂੰ, ਇਹ ਚੀਜ਼ ਚੋਂ ਨਿਕਲੋ।
ਹਾਂ ਹਾਂ
ਮੈਂ ਤਾਂ ਕਹਿਣਾ ਨੌਜਵਾਨਾਂ ਨੂੰ ਕਹਿਣਾ ਵੀ ਇਹ ਚੀਜ਼ ਦਾ ਨਸ਼ਾ ਲਾਓ ਸੰਦਾਂ ਦਾ, ਲੋਹੇ ਦਾ।
ਹਾਂ, ਆਪਦਾ ਸ਼ੌਕ ਪੂਰੋ।
ਹਾਂਜੀ ਵੀਰੇ, ਸ਼ੌਂਕ ਪੂਰਾ, ਕਿਸੇ ਕੋਲ ਘੱਟ ਆ, ਕਿਸੇ ਕੋਲ ਵੱਧ ਆ।
ਹੂੰ ਜਿਵੇਂ ਬਈ ਆਪਾਂ ਵੇਖ ਰਹੇ ਹਾਂ, ਜੇ ਮੰਨ ਲਾ ਸੰਦਾਂ ਨਾਲ ਪਿਆਰ ਪੈ ਰਿਹਾ ਨੌਜਵਾਨਾਂ ਦਾ, ਤਾਂ ਖੇਤੀ ਬੰਨੇ ਵੀ ਵਾਪਸ ਨੌਜਵਾਨ ਮੁੜ ਰਹੇ ਆ, ਕਿਉਂਕਿ ਪਹਿਲਾਂ ਵਿੱਚ ਜੇ ਖੇਤੀ ਬਿਲਕੁਲ ਆਪਣੇ ਪਿਓ ਦੇ ਨੌਜਵਾਨ ਛੱਡ ਚੁੱਕੇ ਸੀ, ਬਾਹਰਾਂ ਬੰਨੀ ਮੂਵ ਹੋ ਗਏ ਸੀਗੇ। ਹੁਣ ਤੁਸੀਂ ਮੰਨਦੇ ਹੋ ਕਿ ਰੁਝਾਨ ਖੇਤੀ ਬੰਨੀ ਹੋਇਆ ਨੌਜਵਾਨਾਂ ਦਾ?
ਹਾਂਜੀ ਹਾਂਜੀ ਵੀਰੇ, ਮੈਂ ਵੀ ਬਾਰਾਂ ਪਾਸ ਤੋਂ ਬਾਅਦ ਖੇਤੀ ਨਹੀਂ ਧਿਆਨ ਹੀ ਕੀਤਾ ਹੈਗਾ।
ਠੀਕ ਹੈ ਬਈ, ਜਿਹੜੇ ਕਿ ਤੁਹਾਡੇ ਮਨ ਦੇ ਵਿੱਚ ਪਹਿਲਾਂ ਆਇਆ ਸੀ, ਬਾਅਦ ਵਿੱਚ ਪਰ ਤੁਸੀਂ ਕਿਹਾ ਵੀ ਸ਼ੌਂਕ ਪੂਰ,
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਮੈਂ ਕਨੇਡਾ ਵੀ ਠਕਰਾਤਾ ਹੈ ਆਪਦੇ ਸ਼ੌਂਕ ਪਿੱਛੇ।
ਯਾਨੀ ਕਿ ਇਹ ਤੇ ਬਈ ਹੁਣ ਇਸ ਤੋਂ ਬਾਅਦ ਵਿੱਚ ਹੋਰ ਵੀ ਪੈਸੇ ਤੁਸੀਂ ਲਾ ਰਹੇ ਆ, ਹੋਰ ਮੋਡੀਫਿਕੇਸ਼ਨ ਆ ਰਹੀ ਹੈ ਕਿ ਜਾਂ ਬਸ ਹੋ ਚੁੱਕਿਆ ਕੰਪਲੀਟ ਬਈ?
ਜੀ ਵੀਰੇ, ਹੁਣ ਹੋਲਾ ਮਹੱਲਾ ਤੇ ਜਾਵਾਂਗੇ ਅਸੀਂ ਅਨੰਦਪੁਰ ਸਾਹਿਬ, ਉੱਥੇ ਨਵੀਂ ਲੋਕੀ ਵੇਖਣ ਨੂੰ ਮਿਲੂਗੀ, ਸਭ ਨਾਲੋਂ ਡਿਫਰੈਂਟ ਹੀ, ਸਭ ਨੂੰ ਵੀਰੇ ਸਭ ਤੋਂ ਡਿਫਰੈਂਟ ਲੋਕੀ ਵੇਖਣ ਨੂੰ ਮਿਲੂਗੀ।
ਠੀਕ ਹੈ ਬਈ, ਅੱਛਾ, ਇਸ ਤੋਂ ਵੀ ਵੱਖਰਾ ਕਰਕੇ ਲੈ ਕੇ ਆਉਂਗੇ। ਸੋ ਬਾਈ ਆ ਬਾਈ ਦਾ ਕਰਦੇ ਹੋ ਸੇਵਾ। ਕਿੰਨੇ ਨੌਜਵਾਨ ਬਾਈ ਤੁਹਾਡਾ, ਕਿੰਨੇ ਜਦੋਂ ਮੁੰਡਿਆਂ ਦਾ ਜੱਥਾ ਆਇਆ ਸਾਰਾ, ਕਿੰਨੇ ਮੁੰਡੇ ਆਏ ਆ ਸਾਰੇ, ਤੁਸੀਂ ਕਿੰਨੇ? ਹਾਕਮ ਹਾਕਮ ਸਿੰਘ ਵਾਲੇ ਤੋਂ ਬਾਈ, ਬਾਈ ਨੂੰ ਫੜਾ ਦੇ ਬਾਈ। ਕਿੰਨੇ ਜਣਿਆਂ ਦਾ ਜੱਥਾ ਆਇਆ ਬਾਈ ਤੁਹਾਡਾ?
ਤੇ ਅੱਜ ਪੰਦਰਾਂ ਸੋਲਾਂ ਜਾਣੇ ਆਏ ਆ ਜੀ।
ਤੇ ਕਿਵੇਂ ਬਾਈ ਸੇਵਾ ਇੱਥੇ ਹੁਣ ਸੇਵਾ ਚੱਲ ਰਹੀ ਹੈ, ਸੇਵਾ ਕਰਦੇ ਹੋ ਜਾਂ?
ਹਾਂ ਬਈ, ਅਸੀਂ ਜਾਂਦੇ ਹਾਂ ਸ਼ਾਮ ਨੂੰ ਹੀ, ਪੰਜ ਸਾਡਾ ਟੋਲਾ ਜਾਂਦਾ ਪੰਜਾਂ ਪੰਜਾਂ ਜਣਿਆਂ ਦਾ, ਅਸੀਂ ਲੰਗਰਾਂ ਦੀ ਸੇਵਾ ਕਰਦੇ ਹਾਂ। ਪੰਜ ਇੱਧਰ ਜਾਂਦੇ ਆ, ਪੰਜ ਤੇ ਪੰਜ ਟਰੈਕਟਰ ਕੋਲੇ ਹੁੰਦੇ ਆ।
ਠੀਕ ਹੈ, ਯਾਨੀ ਕਿ ਬਈ ਤੁਹਾਨੂੰ ਪਤਾ ਹੈ ਇੱਕ ਟਰੈਕਟਰ ਅੱਜ ਚੋਰੀ ਵੀ ਹੋਇਆ, ਤੁਸੀਂ ਵੀਡੀਓ ਦੇਖੀ ਹੋਊਗੀ, ਉਹ ਦੇਖ ਕੇ ਬਈ ਕੁਛ ਮਨ ਨੂੰ ਡਰ ਵੀ ਲੱਗਿਆ, ਕਿਉਂਕਿ ਆਪਣਾ ਸੰਦਾ ਬਹੁਤ ਮਹਿੰਗਾ ਬਈ,
ਹਾਂਜੀ ਭਰਾ, ਹਾਂ। ਤਾਂ ਹੀ ਕਰਕੇ ਭਰਾ ਪੰਜ ਜਣੇ ਇੱਥੇ ਹੁੰਦੇ ਤੇ ਪੰਜ ਦਾ ਟੋਲਾ ਹੁੰਦਾ ਵੀ ਲੰਗਰਾਂ ਦੀ ਸੇਵਾ ਕਰਦੇ ਆ। ਪੱਕੇ ਇੱਥੇ ਪੰਜ ਹੁੰਦੇ ਆ, ਦੋ ਟਰਾਲੇ ਤੇ ਟਰੈਕਟਰ ਤੇ ਤਿੰਨ ਪਾਸੇ ਵਾਲੇ ਪੰਜ।
ਜਿਵੇਂ ਟਰੈਕਟਰ ਤੇ ਕੋਈ ਰਾਖੀ ਵਾਸਤੇ ਬੰਦੇ ਬੈਠੇ ਜਾਂਦੇ ਆ।
ਹਾਂ ਬਈ, ਪੰਜ ਬੈਠੇ ਹੁੰਦੇ ਆ ਅੱਜ।
ਠੀਕ ਹੈ ਬਸ। ਉਹ ਬਈ ਆ ਨੌਜਵਾਨ ਆ ਵੇਖੋ ਸਾਰੇ, ਇਹ ਟਰੈਕਟਰ ਵਾਲਾ ਵੀਰ ਆ ਉਹਦੇ ਨਾਲ ਇਹ ਆਏ ਹੋਏ ਆ ਨੌਜਵਾਨ ਸਾਰੇ। ਹਾਕਮ ਸਿੰਘ ਵਾਲਾ ਪਿੰਡ ਆ ਬਾਈਆਂ ਦਾ, ਤੁਸੀਂ ਵੇਖ ਸਕਦੇ ਹੋ। ਤੇ ਇਹ ਟਰੈਕਟਰ ਦੀ ਲੁੱਕ ਤੁਹਾਨੂੰ ਦਿਖਾ ਚੁੱਕਿਆ, ਬਾਈਆਂ ਨਾਲ ਆਪਾਂ ਗੱਲ ਕਰੀ ਹੈ। ਵੇਖੋ ਬਈ ਤੁਸੀਂ ਟਾਇਰ ਕਿਸ ਹਿਸਾਬ ਦੇ ਪਾਏ ਹੋਏ ਕਿ ਟਾਇਰ ਕੈਮਰੇ ਦੇ ਫਰੇਮ ਵਿੱਚ ਵੀ ਨਹੀਂ ਆ ਰਹੇ, ਏਡੇ ਏਡੇ ਵੱਡੇ ਟਾਇਰ ਪਾਏ ਹੋਏ ਆ। ਤੇ ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ, ਵੇਖੋ। ਗੱਲਬਾਤ ਕੀਤੀ ਹੈ ਬਾਈ ਯਾਰ ਕਿ ਬਠਿੰਡੇ ਏਰੀਏ ਦੇ ਵਿੱਚੋਂ ਹਾਕਮ ਸਿੰਘ ਵਾਲਾ ਪਿੰਡ ਨੇ, ਹਾਕ ਹਾਕਮ ਸਿੰਘ ਵਾਲੇ ਪਿੰਡ ਤੋਂ ਨੌਜਵਾਨ ਹੈਗੇ, ਟਰੈਕਟਰ ਤਿਆਰ ਕੀਤਾ ਬਾਈਆਂ ਨੇ ਸਵਰਾਜ। ਬਹੁਤ ਸੋਹਣਾ ਤੁਹਾਨੂੰ ਗੱਲਬਾਤ ਕਰਾਈ ਹੈ। ਬਾਈ ਦਾ ਪੰਜਾਬ ਨਾਲ, ਸਿੱਖੀ ਨਾਲ, ਧਰਮ ਨਾਲ ਬਹੁਤ ਬਾਈ ਦਾ ਪਿਆਰ ਆ। ਬਾਈ ਨੇ ਫੋਟੋਆਂ ਬਹੁਤ ਸੋਹਣੀਆਂ ਲਾਈਆਂ ਹੋਈਆਂ, ਟਰੈਕਟਰ ਬਹੁਤ ਸੋਹਣਾ ਤਿਆਰ ਕੀਤਾ ਵਾ। ਤੁਹਾਨੂੰ ਸਾਰੀ ਲੁੱਕ ਟਰੈਕਟਰ ਦੀ ਦਿਖਾਈ ਹੈ। ਸੋ ਜਿਵੇਂ ਇਦਾਂ ਦੇ ਨੌਜਵਾਨ ਆਪਣੇ ਸ਼ੌਂਕ ਪੂਰੇ ਕਰ ਰਹੇ ਆ, ਤੁਸੀਂ ਜਰੂਰ ਵੀਡੀਓ ਸ਼ੇਅਰ ਕਰਕੇ ਗਾਂਹ ਜਿਹੜੇ ਹੋਰ ਨੌਜਵਾਨ ਆ ਨਾ, ਜਿਹੜੇ ਗਲਤ ਰਾਹਾਂ ਵੱਲ ਜਾ ਰਹੇ ਆ, ਉਹਨਾਂ ਤੱਕ ਵੀਡੀਓ ਪਹੁੰਚਦੀ ਕਰੋ, ਕਿਉਂਕਿ ਇੱਕ ਮੋਟੀਵੇਸ਼ਨ ਦਾ ਕੰਮ ਹੁੰਦਾ। ਜਦੋਂ ਨੌਜਵਾਨ ਇਦਾਂ ਦੇ ਕੰਮ ਕਰਦੇ ਆ, ਕਈ ਵਾਰ ਮੋਟੀਵੇਟ ਹੋ ਕੇ ਹੋਰ ਨੌਜਵਾਨ ਵੀ ਆਪਦੇ ਵਾਪਸੀ ਕਰਦੇ ਆ। ਸੋ ਵੀਡੀਓ ਜੇ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।